ਤੁਸੀਂ ਨਾ ਇਹ ਖਬਰ ਬਹੁਤ ਵਾਰੀ ਸੁਣੀ ਹੋਣੀ ਆ ਕਿ ਬੰਦਾ ਪੂਰਾ ਅਮੀਰ ਸੀਗਾ, ਪਰ ਉਹਦੀ ਕੁੜੀ ਨੇ ਕੀ ਆ, ਆਪਣੇ ਘਰੇ ਜਿਹੜਾ ਕੰਮ ਕਰਦਾ ਭਈਆ ਸੀ, ਉਹਦੇ ਨਾਲ ਭੱਜ ਕੇ ਲਵ ਮੈਰਿਜ ਕਰਾ ਲਈ, ਜਾਂ ਉਹਨਾਂ ਦੇ ਘਰੇ ਜਿਹੜਾ ਰੋਟੀ ਬਣਾਉਂਦਾ ਸੀ, ਰਸੋਈਆ ਸੀ, ਉਹਦੇ ਨਾਲ ਭੱਜ ਗਈ, ਉਹਦੇ ਨਾਲ ਲਵ ਮੈਰਿਜ ਕਰਾ ਲਈ। ਪਰ ਇਹ ਸਾਰੀਆਂ ਚੀਜ਼ਾਂ ਕਿਉਂ ਹੁੰਦੀਆਂ ਨੇ? ਬੱਚੇ ਇਦਾਂ ਕਿਉਂ ਕਰਦੇ ਨੇ? ਸਾਰਿਆਂ ਦੇ ਨਹੀਂ, ਬਹੁਤ ਸਾਰੇ ਇਦਾਂ ਦੇ ਅਮੀਰ ਹੁੰਦੇ ਨੇ ਜਿਹੜੇ ਕਿ ਆਪਣੇ ਬੱਚਿਆਂ ਤੇ ਇੰਨੀਆਂ ਕੁ ਪਾਬੰਦੀਆਂ ਲਾਉਂਦੇ ਨੇ, ਉਹਨਾਂ ਨੂੰ ਘਰੇ ਹੀ ਜੇਲ੍ਹ ਕਰ ਦਿੰਦੇ ਨੇ। ਤਾਂ ਇਹਦੇ ਬਾਰੇ ਸਾਨੂੰ ਸਾਡੇ ਪ੍ਰੋਫੈਸਰ ਨੇ ਦੱਸਿਆ ਸੀ ਜਦੋਂ ਅਸੀਂ ਐਮਏ ਕਰਦੇ ਸੀ ਪੰਜਾਬੀ ਦੀ। ਤਾਂ ਉਹਨਾਂ ਨੇ ਦੱਸਿਆ ਕਿ ਇਦਾਂ ਬੱਚੇ ਕਿਉਂ ਕਰਦੇ ਨੇ, ਕਿਉਂ ਆਪਣੇ ਜਿਹੜੇ ਘਰੇ ਕੰਮ ਕਰਨ ਵਾਲੇ ਹੁੰਦੇ ਨੇ ਉਹਨਾਂ ਨਾਲ ਹੀ ਭੱਜ ਜਾਂਦੇ ਨੇ ਜਾਂ ਉਹਨਾਂ ਨਾਲ ਉਹਨਾਂ ਦੇ ਰਿਲੇਸ਼ਨ ਬਣ ਜਾਂਦੇ ਨੇ, ਇਹ ਸਾਰੀਆਂ ਚੀਜ਼ਾਂ ਕਿਉਂ ਹੁੰਦੀਆਂ ਨੇ? ਤਾਂ ਉਹ ਕਹਿੰਦੇ ਕਿ ਜਦੋਂ ਤੁਸੀਂ ਬੱਚੇ ਤੇ ਜਿਹੜੇ ਅਮੀਰ ਘਰਾਂ ਵਿੱਚ ਖਾਸ ਕਰਕੇ ਕੀ ਲੌਕ ਕਰਕੇ ਰੱਖਣਾ ਬੱਚੇ ਨੂੰ, ਉਹਨਾਂ ਨੂੰ ਬਾਹਰ ਹੋਰ ਮੁੰਡੇ ਆ ਜਾਂ ਕੁੜੀਆਂ ਨਾਲ ਉਹਨਾਂ ਨਾਲ ਕੀ ਵਿਚਰਨ ਨਹੀਂ ਦੇਣਾ, ਉਹਨਾਂ ਨਾਲ ਉਹਨਾਂ ਨੇ ਗੱਲਾਂ ਨਹੀਂ ਕਰਨ ਦੇਣੀਆਂ। ਪਰ ਭਾਵੇਂ ਉਹ ਮੁੰਡਾ ਏ ਤੇ ਚਾਹੇ ਉਹ ਕੁੜੀ ਆ, ਉਹ ਕੀ ਕਹਿੰਦੇ ਆ ਕਿ ਜਦੋਂ ਬੰਦਾ 18-19 ਸਾਲ ਦਾ ਹੁੰਦਾ ਤਾਂ ਉਹ ਆਪਣਾ ਜਿਹੜਾ ਆਪੋਜ਼ਿਟ ਉਹਨਾਂ ਦਾ ਜੋ ਵੀ ਜੈਂਡਰ ਹੁੰਦਾ ਹੈ, ਜਿੱਦਾਂ ਮੁੰਡਾ ਕੁੜੀ ਵੱਲ ਤੇ ਕੁੜੀ ਮੁੰਡੇ ਵੱਲ ਅਕਸਰ ਹੀ ਅਟਰੈਕਟ ਹੁੰਦੇ ਨੇ। ਭਾਵੇਂ ਉਹ ਇਦਾਂ ਬਿਆਨ ਨਾ ਕਰਨ, ਪਰ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਕੀ ਆ ਕਿਸੇ ਮੁੰਡੇ ਨਾਲ ਟਾਈਮ ਸਪੈਂਡ ਕਰੀਏ, ਜਾਂ ਫਿਰ ਜ਼ਰੂਰੀ ਨਹੀਂ ਮੁੰਡੇ ਨਾਲ ਹੀ, ਕਿਸੇ ਹੋਰ ਕੁੜੀਆਂ ਨਾਲ ਆਪਣਾ ਜਿਹੜਾ ਟਾਈਮ ਸਪੈਂਡ ਕਰੀਏ, ਉਹਨਾਂ ਨਾਲ ਗੱਲਾਂ ਕਰੀਏ, ਅੰਦਰ ਬਾਹਰ ਘੁੰਮੀਏ। ਤਾਂ ਇਹ ਜਦੋਂ ਬੰਦੇ ਦੀ ਉਮਰ 22-23 ਸਾਲ ਹੁੰਦੀ ਹੈ ਤਾਂ ਉਦੋਂ ਇਹ ਸਾਰੀਆਂ ਚੀਜ਼ਾਂ ਉਹਨਾਂ ਵਿੱਚ ਹੁੰਦੀਆਂ। ਪਰ ਜਦੋਂ ਕੀ ਆ ਤੁਸੀਂ ਆਪਣੇ ਬੱਚੇ ਨੂੰ ਕੀ ਆ ਗੱਡੀ 'ਚ ਲਿਆਉਣਾ, ਗੱਡੀ 'ਚ ਛੱਡ ਦੇਣਾ, ਕਮਰੇ 'ਚ ਤਾੜ ਕੇ ਰੱਖਣਾ, ਤਾਂ ਫਿਰ ਕੀ ਆ ਜਿਹੜੇ ਬੰਦੇ ਉਹਦੇ ਨੇੜੇ ਹੁੰਦੇ ਨੇ, ਜਿੱਦਾਂ ਕਿ ਕੋਈ ਰਸੋਈਆ ਹੋ ਗਿਆ ਜਾਂ ਉਹਨਾਂ ਦੇ ਘਰੇ ਕੰਮ ਕਰਨ ਵਾਲਾ ਭਈਆ ਹੋ ਗਿਆ, ਤਾਂ ਅਕਸਰ ਕੀ ਆ ਫਿਰ ਬੱਚੇ ਆਪਣੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਜਾਂ ਜਜ਼ਬਾਤ ਹੁੰਦੇ ਨੇ ਉਹ ਉਹਨਾਂ ਨਾਲ ਹੀ ਸ਼ੇਅਰ ਕਰਦੇ ਨੇ। ਤਾਂ ਉਹਨਾਂ ਨਾਲ ਕੀ ਆ ਉਹ ਫਿਰ ਖੁੱਲ੍ਹ ਜਾਂਦੇ ਨੇ, ਤਾਂ ਇਦਾਂ ਹੀ ਆ ਕੀ ਆ ਉਹਨਾਂ ਦੇ ਗਾਂਹ ਰਿਲੇਸ਼ਨ ਬਣ ਜਾਂਦੇ ਨੇ। ਤਾਂ ਇੱਕ ਦਿਨ ਫਿਰ ਉਹ ਆਉਂਦਾ ਹੈ ਜਦੋਂ ਕੀ ਆ ਉਹ ਬੱਚੇ ਉਹਨਾਂ ਨਾਲ ਹੀ ਆਪਣਾ ਪ੍ਰੇਮ ਜਾਂ ਉਹਨਾਂ ਨਾਲ ਕੀ ਆਪਣੀ ਲਵ ਮੈਰਿਜ ਕਰਾ ਲੈਂਦੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਪਿੱਛੇ ਇਹੀ ਹੁੰਦਾ ਹੈ ਕਿ ਜਦੋਂ ਬੱਚੇ ਤੇ ਬਹੁਤ ਸਾਰੀਆਂ ਰਿਸਟ੍ਰਿਕਸ਼ਨਸ ਲਗਾ ਦੇਣੀਆਂ, ਪਾਬੰਦੀਆਂ ਲਗਾ ਦੇਣੀਆਂ, ਤੇ ਉਹਨੂੰ ਕਿਸੇ ਵੀ ਪਾਸੇ ਜਿਹੜਾ ਨਾ ਹੀ ਤਾਂ ਆਪਣੇ ਵਿਚਾਰ ਕਿਸੇ ਨਾਲ ਖੁੱਲ੍ਹ ਕੇ ਕਰਨ ਦੇਣੇ ਤੇ ਨਾ ਹੀ ਉਹਨੂੰ ਅੰਦਰ ਬਾਹਰ ਆਉਣ ਜਾਣ ਦੇਣਾ। ਤੇ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਨਤੀਜਾ ਨਿਕਲਦਾ ਹੈ ਨਾ, ਉਹ ਇਹੀ ਨਿਕਲਦਾ ਹੈ ਕਿ ਜਦੋਂ ਫਿਰ ਬੱਚਾ ਆਪਦੀ ਕਿਸੇ ਨਾ ਕਿਸੇ ਨਾਲ ਤਾਂ ਉਹਨੇ ਆਪਣੇ ਜਜ਼ਬਾਤ ਖੋਲ੍ਹਣੇ ਹੁੰਦੇ ਆ, ਤਾਂ ਉਹ ਫਿਰ ਇਦਾਂ ਦੀਆਂ ਜਿਹੜੇ ਕਦਮ ਚੁੱਕਦੇ ਨੇ ਬੱਚੇ।